ਹਾਂਜੀ ਦੋਸਤੋ, ਅੱਜ ਤੁਹਾਨੂੰ ਇਹੋ ਜਿਹੇ ਕਿਸਾਨ ਨਾਲ ਮਿਲਾਉਣ ਜਾ ਰਹੇ ਹਾਂ ਜਿਸ ਨੇ ਆਪਣੇ ਆਪ 'ਚ ਇਹ ਫੈਸਲਾ ਕਰ ਲਿਆ ਕਿ ਮੈਂ ਝੋਨਾ ਲਾਉਣਾ ਹੀ ਨਹੀਂ। ਉਸ ਵੀਰ ਦੀ ਸੋਚ ਨੂੰ ਸਲਾਮ ਹੈ। ਆਪਣਾ ਸਭ ਦਾ ਫਰਜ਼ ਬਣਦਾ ਕਿ ਸਾਰੇ ਹੀ ਉਸ ਦੀ ਸੋਚ ਨੂੰ ਅਪਣਾਈਏ ਤੇ ਸਰਕਾਰਾਂ ਦਾ ਵੀ ਫਰਜ਼ ਬਣਦਾ ਕਿ ਇਹੋ ਜਿਹੇ ਬੰਦਿਆਂ ਨੂੰ ਲੱਭ ਕੇ ਸਨਮਾਨਿਤ ਕੀਤਾ ਜਾਵੇ ਤੇ ਆਪਣਾ ਸਭ ਦਾ ਫਰਜ਼ ਬਣਦਾ ਕਿ ਸਰਕਾਰ ਦਾ ਵੀ ਸਾਥ ਦਈਏ। ਤੁਹਾਨੂੰ ਪਤਾ ਹੈ ਕਿ ਇਹ ਇੱਕ ਚਿੰਤਾ ਦਾ ਵਿਸ਼ਾ ਕਿ ਪਾਣੀ ਕਿੰਨਾ ਡੂੰਘਾ ਜਾ ਰਿਹਾ। ਮੈਂ ਇਹਨਾਂ ਗੱਲਾਂ ਦਾ ਪਹਿਲਾਂ ਖਿਆਲ ਕੀਤਾ ਹੁੰਦਾ ਤਾਂ ਅੱਜ ਇਹ ਨੌਬਤ ਆਉਣੀ ਹੀ ਨਹੀਂ ਸੀ ਤੇ ਪਾਣੀ ਨੇ ਇੰਨਾ ਡੂੰਘਾ ਜਾਣਾ ਹੀ ਨਹੀਂ ਸੀ। ਜੇ ਅਸੀਂ ਰਲ ਕੇ ਸਾਰਿਆਂ ਨੇ ਪਹਿਲਾਂ ਉਪਰਾਲਾ ਕੀਤਾ ਹੁੰਦਾ ਤਾਂ ਅੱਜ ਪਾਣੀ ਸੌ ਸੌ ਡੇਢ ਡੇਢ ਸੌ ਫੁੱਟ ਡੂੰਘਾ ਨਾ ਜਾਂਦਾ। ਲੈ ਕਿਸਾਨ ਦਾ ਸੋਚਣ ਦਾ ਫਰਜ਼ ਨਹੀਂ, ਸਾਡਾ ਸਾਰਿਆਂ ਦਾ ਸੋਚਣ ਦਾ ਫਰਜ਼ ਆ। ਅੱਜ ਅਸੀਂ ਪਾਣੀ 'ਚ ਜ਼ਹਿਰਾਂ ਘੋਲ ਰਹੇ ਹਾਂ। ਗੁਰਬਾਣੀ ਵਿੱਚ ਹੀ ਪਾਣੀ ਨੂੰ ਪਿਤਾ ਦਾ ਦਰਜਾ ਦਿੱਤਾ ਗਿਆ। ਤੇ ਦੋਸਤੋ, ਆਓ ਅੱਜ ਅਸੀਂ ਹੁਣੇ ਹੀ ਤੁਹਾਨੂੰ ਉਸ ਕਿਸਾਨ ਦੇ ਨਾਲ ਮਿਲਾਉਣੇ ਆ ਜਿਸ ਨੇ ਇਹ ਉਪਰਾਲਾ ਕਰ ਲਿਆ ਕਿ ਕਹਿੰਦਾ ਮੈਂ ਝੋਨਾ ਲਾਉਣਾ ਹੀ ਨਹੀਂ, ਕਿਉਂਕਿ ਪਾਣੀ ਇੰਨਾ ਡੂੰਘਾ ਗਿਆ। ਤੇ ਉਸ ਦੀ ਸੋਚ ਨੂੰ ਸਲਾਮ ਕਰਦੇ ਹਾਂ ਤੇ ਆਓ ਫਿਰ ਤੁਹਾਨੂੰ ਮਿਲਾਉਣੇ ਆ। ਹੀ ਨਹੀਂ ਪਾਣੀ ਬਚਾਉਣਾ। ਤੁਹਾਨੂੰ ਕਿਹਾ ਸੀ ਵੀ ਅਸੀਂ ਉਸ ਕਿਸਾਨ ਨਾਲ ਮਿਲਾਵਾਂਗੇ। ਇਹ ਆ ਉਹ ਕਿਸਾਨ ਜਿਸ ਨੇ ਪੰਜਾਬ ਦੇ ਭਲੇ ਬਾਰੇ ਸੋਚਿਆ, ਕਹਿੰਦਾ ਮੈਂ ਝੋਨਾ ਲਾਉਣਾ ਹੀ ਨਹੀਂ। ਇਹ ਕੰਮ ਸਰਕਾਰਾਂ ਦਾ ਬਣਦਾ ਵੀ ਇਹਨਾਂ ਨੂੰ ਸਨਮਾਨਿਤ ਕਰੇ, ਇਹੋ ਜਿਹੇ ਬੰਦਿਆਂ ਨੂੰ ਲੱਭੇ ਅਤੇ ਸਨਮਾਨਿਤ ਕਰੇ। ਇਹ ਕੰਮ ਆਮ ਪਿੰਡ ਦੇ ਲੋਕਾਂ ਨੂੰ ਕਰਨਾ ਪੈ ਰਿਹਾ। ਅਸੀਂ ਤੁਹਾਡੇ ਸਾਹਮਣੇ ਇਹਨਾਂ ਨੂੰ ਸਨਮਾਨਿਤ ਕਰਦੇ ਹਾਂ ਤੇ ਇਹਨਾਂ ਨਾਲ ਗੱਲ ਵੀ ਕਰਾਂਗੇ। ਆਓ ਜੀ।
ਹਾਂਜੀ।
ਹਾਂਜੀ ਬਾਈ ਜੀ, ਤੁਹਾਡਾ ਬਹੁਤ ਹੀ ਵਧੀਆ ਉਪਰਾਲਾ, ਬਹੁਤ ਹੀ ਵਧੀਆ ਉਪਰਾਲਾ ਹੈ।
ਹਾਂਜੀ ਹਾਂਜੀ ਹਾਂਜੀ
ਇਹ ਕੰਮ ਸਰਕਾਰਾਂ ਨੂੰ ਕਰਨਾ ਚਾਹੀਦਾ ਜੋ ਪਿੰਡ ਦੇ ਆਮ ਲੋਕ ਕਰ ਰਹੇ ਆ।
ਹਾਂਜੀ।
ਤੇ ਤੁਹਾਡੇ ਦਿਮਾਗ 'ਚ ਇਹ ਗੱਲ ਆਈ ਕਿਵੇਂ ਕਿ ਪਾਣੀ ਬਚਾਇਆ ਜਾਵੇ, ਝੋਨਾ ਨਾ ਲਾਇਆ ਜਾਵੇ?
ਬਾਈ ਜੀ, ਮੇਰੀ ਤਾਂ ਪਰ ਦੀ ਸਕੀਮ ਸੀ ਜੀ, ਪਰ ਹੀ ਮਨ ਬਣਾ ਲਿਆ ਸੀ ਵੀ ਆਪਾਂ ਝੋਨਾ ਨਹੀਂ ਲਾਉਣਾ।
ਠੀਕ ਹੈ ਜੀ।
ਪਰ ਪਰ ਤਾਂ ਮੈਂ ਲਾਤਾ ਸੀਗਾ, ਫਿਰ ਐਤਕੀ ਤਾਂ ਫਿਰ ਮੈਂ ਕਿਹਾ ਪੱਕਾ ਹੀ ਮਨ 'ਚ ਧਾਰ ਲਿਆ ਵੀ ਐਤਕੀ ਝੋਨਾ ਲਾਉਣਾ ਹੀ ਨਹੀਂ, ਇੱਕ ਓਰਾ ਵੀ ਨਹੀਂ ਲਾਉਣਾ, ਭਾਵੇਂ ਇੱਧਰਲਾ ਪਾਸਾ ਇੱਧਰ ਹੋ ਜੇ, ਸਾਰੀ ਜ਼ਮੀਨ ਹੀ ਠੇਕੇ ਤੇ ਦੇ ਦੇਣੀ ਆ।
ਠੀਕ ਹੈ ਜੀ। ਹੂੰ।